ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸ਼ਿਵ ਸੈਨਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਯੋਗਰਾਜ ਸ਼ਰਮਾ ਜਿੰਦਾਬਾਦ!
ਤੇ ਉਹ ਡੀਸੀ ਦਫ਼ਤਰ ਜਾ ਕੇ ਬਲੌਕ ਹੋ ਗਈ ਆ। ਇੱਥੇ ਇਹ ਠੇਕੇਦਾਰਾਂ ਨਾਲ ਮਿਲੀ ਭੁਗਤ ਹੋਈ ਆ। ਇੱਥੇ ਕੋਈ ਲਿਫਟ ਨਹੀਂ ਚੱਲਦੀ ਆ। ਤੁਹਾਨੂੰ ਵਿਖਾਵਾਂਗੇ ਉੱਪਰਲੇ ਬੰਨੇ ਜਾ ਕੇ।
ਨੂੰ ਹਾਜ਼ਰ ਨਾਜ਼ਰ ਮੰਨ ਕੇ ਤੁਸੀਂ ਦੱਸੋ ਕਿ ਜਾਇਜ਼ ਹੈ? ਇੱਥੇ ਬੰਦੇ ਰਹਿਣ ਦੇ ਲਾਇਕ ਜਗ੍ਹਾ ਹੈਗੀ ਹੈ?
ਛਾਲ ਮਾਰਾਂਗਾ ਤੇ ਜਿੰਨੀ ਦੇਰ ਤੱਕ ਤੁਹਾਨੂੰ ਸਾਰਿਆਂ ਨੂੰ ਨੰਗੇ ਨਹੀਂ ਕੀਤਾ। ਕੀ ਕਰਾਉਣਾ? ਬਿਲਕੁਲ ਨੰਗੇ ਕਰਾਂਗਾ, ਸਾਰਿਆਂ ਨੂੰ ਨੰਗੇ ਕਰਾਂਗਾ, ਇੱਕ ਇੱਕ ਬੰਦੇ ਨੂੰ ਨੰਗੇ ਕਰਾਂਗਾ। ਅੱਛਾ, ਆ ਜਾਓ ਥੱਲੇ। ਥੱਲੇ ਨਹੀਂ ਆਉਣਾ, ਥੱਲੇ ਨਹੀਂ ਆਉਣਾ। ਕੰਮ ਕਰਾਤਾ ਸ਼ੁਰੂ।
ਕਿ ਇਨਫਰਾਸਟ੍ਰਕਚਰ ਜਿਹੜੀ ਪ੍ਰਾਈਵੇਟ ਲਿਮਟਿਡ ਆ, ਉੱਤੇ ਪਹਿਲੇ ਤਾਂ ਪਰਚਾ ਦਰਜ ਹੋਣਾ ਚਾਹੀਦਾ ਹੈ ਜੀ। ਸ਼੍ਰੀ ਅਨਿਲ ਵਾਸੂਦੇਵਾ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਸਾਰਾ ਕਾਰਜਕ੍ਰਮ ਹੋਇਆ ਸੀ ਜਾਂ ਉਹਨਾਂ ਦੀ ਦੇਖ ਰੇਖ ਦੇ ਵਿੱਚ ਹੀ ਸਾਰਾ, ਸਤਪਾਲ ਸਿੰਘ ਸਹਾਇਕ ਟਰੱਸਟ ਇੰਜੀਨੀਅਰ ਨਗਰ ਸੁਧਾਰ ਟਰੱਸਟ, ਇਹਨਾਂ ਉੱਤੇ ਪਰਚੇ ਦਰਜ ਹੋਣੇ ਚਾਹੀਦੇ ਨੇ ਔਰ ਕ੍ਰਿਮੀਨਲ ਪਰਚੇ ਦਰਜ ਹੋਣੇ ਚਾਹੀਦੇ ਨੇ, ਜਿਹਦੇ ਨਾਲ ਕਿ ਅੱਗੇ ਤੋਂ ਆਉਣ ਵਾਲੇ ਵੀ ਜਿਹੜੇ ਅਧਿਕਾਰੀ ਨੇ, ਉਹਨਾਂ ਨੂੰ ਵੀ ਇੱਕ ਸਬਕ ਹੋਏ।
ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ Partakh Post। ਅਸੀਂ ਖੜੇ ਹਾਂ ਇਸ ਵੇਲੇ MIG flat Pathankot ਦੇ ਜਿਹੜੇ ਇੰਪਰੂਵਮੈਂਟ ਟਰਸਟ ਦੇ ਵੱਲੋਂ ਬਣਾਏ ਗਏ ਉੱਤੇ। ਤੁਹਾਨੂੰ ਦੱਸ ਦਈਏ ਕਿ ਅੱਜ ਇੱਥੇ ਯੋਗਰਾਜ ਸ਼ਰਮਾ ਜੀ, ਜਿਹੜੇ ਕਿ ਸ਼ਿਵ ਸੈਨਾ ਦੇ ਆਗੂ ਨੇ, ਉਹ ਇਸ ਵੇਲੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਟੈਂਕੀ ਹੈ, ਇਹਦੇ ਉੱਤੇ ਚੜ੍ਹ ਗਏ ਨੇ ਤੇ ਉਹਨਾਂ ਦੇ ਆਗੂ ਨੇ ਜਿਹੜੇ ਬਾਕੀ ਦੇ ਇੱਥੇ ਸ਼ਿਵ ਸੈਨਾ ਦੇ ਬਹੁਤ ਪੰਜਾਬ ਦੇ ਜਿਹੜੇ ਸਾਰੇ ਆਗੂ ਨੇ ਇੱਥੇ ਇਕੱਠੇ ਹੋਏ ਨੇ ਤੇ ਉਹਨਾਂ ਦੇ ਵੱਲੋਂ ਇੰਪਰੂਵਮੈਂਟ ਟਰਸਟ ਪਠਾਨਕੋਟ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ। ਉੱਥੇ ਹੀ ਕੁਝ ਰਾਜਨੀਤਿਕ ਨੇਤਾ ਨੇ, ਉਹਨਾਂ ਦੇ ਖਿਲਾਫ ਵੀ ਰੱਜ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ। ਕਾਰਨ ਕੀ ਹੈ, ਆਓ ਜਾਣਦੇ ਹਾਂ। ਇੱਥੇ ਨਾਲ ਸਾਡੇ ਨਾਲ ਆਗੂ ਇਕੱਠੇ ਹੋਏ ਨੇ। ਸਤਿ ਸ਼੍ਰੀ ਅਕਾਲ ਸਾਹਿਬ।
ਸਤਿ ਸ਼੍ਰੀ ਅਕਾਲ।
ਸਰ, ਕੀ ਕਾਰਨ ਕੀ ਹੈ ਅੱਜ ਤੁਹਾਡੇ ਜਿਹੜੇ ਪ੍ਰਧਾਨ ਨੇ ਪੰਜਾਬ ਦੇ, ਉਹ ਜਿੱਥੇ ਟੈਂਕੀ ਤੇ ਚੜ੍ਹ ਗਏ ਨੇ, ਤੁਹਾਡੇ ਵੱਲੋਂ ਇੱਥੇ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ, ਕੀ ਰੀਜ਼ਨ ਕੀ ਹੈ?
ਸਭ ਤੋਂ ਪਹਿਲੇ ਪ੍ਰਤੱਖ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੱਥੇ ਆਏ ਹੋ। ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਮਾਣਯੋਗ ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ, ਉਹਨਾਂ ਨੂੰ ਜਾਣ ਦਾ ਕਾਰਨ ਮੇਨ ਹੈ, ਉਹ ਬੜੇ ਤੰਗ ਹੋ ਕੇ ਉਹਨਾਂ ਟੈਂਕੀ ਉੱਪਰ ਚੜ੍ਹਨ ਦਾ ਫੈਸਲਾ, ਅੰਦੋਲਨ ਕਰਨ ਦਾ ਫੈਸਲਾ ਕੀਤਾ ਕਿ ਜਿਹੜੇ ਇਹ ਬਿਲਡਿੰਗ ਹੈ, ਇਹਦੇ ਇੰਨੇ ਕੁ ਮਾੜੇ ਹਾਲਾਤ ਹੋ ਚੁੱਕੇ ਨੇ ਕਿ ਪੁੱਛੋ ਕੁਛ ਨਾ। ਡੀਸੀ ਸਾਹਿਬ ਨੂੰ ਵੀ ਕਿਹਾ, ਮਾਣਯੋਗ ਮੰਤਰੀ, ਮੁੱਖ ਮੰਤਰੀ ਸਾਹਿਬ ਨੂੰ ਵੀ ਕਿਹਾ, ਪਰ ਉਹਨਾਂ ਦੀ ਜਿਹੜੀ ਚਿੱਠੀਆਂ ਵਾਪਸ ਆਈਆਂ, ਉਹਨਾਂ ਦੀ ਚਿੱਠੀਆਂ ਦੇ ਉੱਤੇ ਇਹਨਾਂ ਨੇ ਕੋਈ ਵੀ ਰੂਪਰੇਖਾ ਨਾ ਤੈਅ ਕੀਤੀ, ਨਾ ਇਹਨਾਂ ਨੇ ਜੂੰ ਤੱਕ ਨਹੀਂ ਰੇਂਗੀ ਇਹਨਾਂ ਸਿਰ ਦੇ ਉੱਤੇ। ਉਸ ਵੇਲੇ ਦੇ ਮਾਣਯੋਗ ਸ਼੍ਰੀ ਤੀਕਸ਼ਣ ਸੂਦ ਜੀ, ਮਾਣਯੋਗ ਸ਼੍ਰੀ ਅਸ਼ਵਨੀ ਸ਼ਰਮਾ ਜੀ, ਮਾਸਟਰ ਮੋਹਨ ਲਾਲ ਜੀ ਜਿਹੜੇ ਸੀ, ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਸਾਰਾ ਕਾਰਜਕ੍ਰਮ ਹੋਇਆ ਸੀ, ਪਰ ਅੱਜ ਤੱਕ ਇਹ ਬਿਲਡਿੰਗਾਂ ਦੇ ਹਾਲਾਤ ਦੇਖੋ ਇੰਨੇ ਕੁ ਮਾੜੇ ਨੇ। ਸੀਵਰੇਜ ਫਲੋ ਮਤਲਬ ਓਵਰਫਲੋ ਹੋ ਚੁੱਕਿਆ ਆ, ਦਰੇੜਾਂ ਆ ਚੁੱਕੀਆਂ ਨੇ, ਜਿਹੜੀਆਂ ਕਿ ਲਿਫਟਾਂ ਨੇ ਉਹ ਬਿਲਕੁਲ ਬੇਕਾਰ ਹੋ ਚੁੱਕੀਆਂ ਨੇ। ਉਸ ਦੇ ਵਿਰੋਧ ਦੇ ਵਿੱਚ ਹੀ ਸਾਡੇ ਜਿਹੜੇ ਮਾਣਯੋਗ ਯੋਗਰਾਜ ਸ਼ਰਮਾ ਜੀ ਨੇ ਉਹਨਾਂ ਅੰਦੋਲਨ ਕਰਨ ਦਾ ਫੈਸਲਾ ਕੀਤਾ ਆ ਔਰ ਉਦੋਂ ਤੱਕ ਅੰਦੋਲਨ ਜਾਰੀ ਰਹੇਗਾ ਜਦੋਂ ਤੱਕ ਕਿ ਇਹਦੇ ਉੱਤੇ ਕੋਈ ਗੌਰ ਨਹੀਂ ਫਰਮਾਇਆ ਜਾਂਦਾ।
ਇਸ ਦੇ ਸੰਬੰਧ ਵਿੱਚ ਕਈ ਵਾਰ ਕਿਹਾ ਜਾਂਦਾ ਕਿ ਨਗਰ ਸੁਧਾਰ ਟਰਸਟ ਦੇ ਅਧਿਕਾਰੀ ਨਾਲ ਵੀ ਗੱਲਬਾਤ ਹੁੰਦੀ ਰਹੀ ਹੈ, ਉਹਨਾਂ ਦੇ ਧਿਆਨ ਵਿੱਚ ਵੀ ਲਿਆਂਦਾ ਰਹਿ ਗਿਆ ਕਿ ਕਈ ਵਾਰ ਇੱਥੇ ਜਿਹੜਾ ਬਿਲਡਿੰਗਾਂ ਨੇ ਉਹ ਬਹੁਤ ਖਸਤਾ ਹਾਲਤ ਦੇ ਵਿੱਚ ਨੇ, ਉਹਨਾਂ ਨੂੰ ਰਿਪੇਅਰ ਕਰਨ ਦੀ ਵੀ ਮੰਗ ਕੀਤੀ ਗਈ ਹੈ, ਪਰ ਉਸ ਤੋਂ ਬਾਅਦ ਵੀ ਕੀ ਗੱਲ ਨਗਰ ਸੁਧਾਰ ਜਿਹੜੇ ਟਰਸਟ ਦੇ ਅਧਿਕਾਰੀ ਨੇ ਉਹਨਾਂ ਵੱਲੋਂ ਕਿਵੇਂ ਦਾ ਸਹਿਯੋਗ ਜਿਹੜਾ ਦਿੱਤਾ ਗਿਆ ਉਹਨਾਂ ਨੂੰ?
ਉਹ ਗੌਰ ਹੀ ਨਹੀਂ ਕਰਦੇ ਜੀ, ਉਹਨਾਂ ਦਾ ਸਹਿਯੋਗ ਬਿਲਕੁਲ ਨਕਾਰਾਤਮਕ ਹੈਗਾ। ਉਹ ਬਿਲਕੁਲ ਵੀ ਗੱਲ ਕਰਨ ਦੇ ਸੁਣਨ ਦੇ ਯੋਗ ਨਹੀਂ ਹੈਗੇ ਆ ਵੀ, ਉਹ ਗੱਲ ਹੀ ਨਹੀਂ ਕਰਦੇ ਕਿਸੇ ਲਈ।
ਹੁਣ ਕੋਈ ਵੱਡਾ ਅਧਿਕਾਰੀ ਇੰਪਰੂਵਮੈਂਟ ਟਰਸਟ ਦਾ ਇੱਥੇ ਪਹੁੰਚਿਆ, ਕੋਈ ਲੀਡਰ ਪਹੁੰਚਿਆ ਇੱਥੇ ਫਿਲਹਾਲ?
ਹਜੇ ਕੋਈ ਨਹੀਂ ਅਜੇ ਪੁੱਜਿਆ।
ਜੇਕਰ ਜਲਦੀ ਕੋਈ ਐਕਸ਼ਨ ਨਹੀਂ ਹੁੰਦਾ ਤੇ ਇਹ ਕਦੋਂ ਤੱਕ ਜਿਹੜਾ ਧਰਨਾ?
ਅੰਦੋਲਨ ਉਹ ਤਾਂ ਜਾਰੀ ਰਹੇਗਾ ਜਦੋਂ ਤੱਕ ਐਕਸ਼ਨ ਨਹੀਂ ਹੁੰਦਾ। ਕੋਈ ਵੀ ਸਾਡਾ ਮੁੱਖ ਅਧਿਕਾਰੀ ਨਹੀਂ ਇੱਥੇ ਆ ਕੇ ਸਾਨੂੰ ਆਸ਼ਵਾਸਨ ਦਿੰਦਾ ਇਸ ਚੀਜ਼ ਲਈ, ਉਦੋਂ ਤੱਕ ਇਹ ਅੰਦੋਲਨ ਜਾਰੀ ਰਹੇਗਾ।
ਆਸ਼ਵਾਸਨ ਪਹਿਲਾਂ ਵੀ ਕਈ ਵਾਰੀ ਦਿੱਤੇ ਗਏ ਨੇ, ਕਿਉਂਕਿ ਕਈ ਵਾਰ ਪ੍ਰੈਸ ਕਾਨਫਰੰਸ ਹੋਈਆਂ ਨੇ। ਕੀ ਇਹ ਗੱਲ ਆਸ਼ਵਾਸਨ ਤੱਕ ਰਹਿ ਗਈ ਜਾਂ ਇਹ ਪੱਕੇ ਤੌਰ ਤੇ ਦਾ ਹੱਲ ਕਰਵਾਇਆ ਜਾਏਗਾ?
ਪੱਕੇ ਤੌਰ ਤੇ ਹੱਲ ਹੋਏਗਾ ਤਾਂ ਹੀ ਇਹਦੇ ਲਈ ਆਪਾਂ ਗੱਲ ਕਰਾਂਗੇ, ਅਦਰਵਾਈਜ਼ ਇਹ ਥੱਲੇ ਨਹੀਂ ਆਉਣਗੇ।
ਕਾਰਵਾਈ ਕਿਸ ਤਰੀਕੇ ਦੀ ਕਾਰਵਾਈ ਦੀ ਮੰਗ ਕਰਦੇ ਤੁਸੀਂ?
ਕਾਰਵਾਈ ਇਹ ਕਿ ਜਿਹੜੀਆਂ ਵੀ ਇੱਥੇ ਤਰੁੱਟੀਆਂ ਹੈਗੀਆਂ ਨੇ, ਜਿਸ ਤਰ੍ਹਾਂ ਸੀਵਰੇਜ ਦੀ ਪ੍ਰੋਬਲਮ ਹੈਗੀ ਆ, ਇਹ ਬਿਲਡਿੰਗ ਸਾਰੀ ਬੇਕਾਰ ਹੋ ਚੁੱਕੀ ਦੀ ਆ, ਉਹਦੀ ਮਤਲਬ ਕਿ ਰਿਪੇਅਰ ਵਰਕ ਹੋਣਾ ਚਾਹੀਦਾ ਆ। ਤੀਸਰਾ, ਇਹਨਾਂ ਲਿਫਟਾਂ ਜਿਹੜੀਆਂ ਨੇ ਖਰਾਬ ਹੋ ਚੁੱਕੀਆਂ ਨੇ ਔਰ ਇੱਥੇ ਬਕਾਇਦਾ ਇੱਕ ਵਧੀਆ ਤੌਰ ਤੇ ਚੌਕੀਦਾਰ ਜਾਂ ਮਤਲਬ ਕਿ ਹੋਣਾ ਚਾਹੀਦਾ ਜਿਹਦੇ ਮਤਲਬ ਦੇਖ ਰੇਖ ਦੇ ਵਿੱਚ ਇਹ ਸਾਰਾ ਕੰਮ ਕੀਤਾ ਜਾਵੇ।
ਪਰ ਪ੍ਰਧਾਨ ਜੀ, ਉੱਥੇ ਹੀ ਜਿਹੜੇ ਅਧਿਕਾਰੀ ਨੇ, ਜਦੋਂ ਇਹ ਬਿਲਡਿੰਗ ਤਿਆਰ ਕੀਤੀ ਗਈ, ਫਲੈਟ ਤਿਆਰ ਕੀਤੇ ਕਿਸੇ ਨੇ ਅਧਿਕਾਰੀ ਨੇ ਜਾਂ ਹੋਰ ਬਹੁਤ ਸਾਰੇ ਲੀਡਰ ਨੇ ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਬਿਲਡਿੰਗ ਤਿਆਰ ਹੋਈ ਤੇ ਉਸ ਤੋਂ ਬਾਅਦ ਇਹਦਾ ਉਦਘਾਟਨ ਵੀ ਕੀਤਾ ਗਿਆ, ਕੀ ਉਹਨਾਂ ਤੇ ਵੀ ਕਿਸੇ ਤਰੀਕੇ ਦੀ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਇਹਦੇ ਵਿੱਚ ਇੰਨੀਆਂ ਤਰੁੱਟੀਆਂ ਕਿਉਂ ਰਹਿ ਗਈਆਂ? ਕਿਉਂਕਿ ਕਈ ਸਾਲਾਂ ਤੱਕ ਜਿਹੜੀਆਂ ਬਿਲਡਿੰਗਾਂ, ਬਾਹਰਲੇ ਦੇਸ਼ ਦੀ ਗੱਲ ਕਰੀਏ ਤੇ ਇਹ ਖਰਾਬ ਨਹੀਂ ਹੁੰਦੀਆਂ, ਪਰ ਇਹ ਕੁਝ ਸਾਲਾਂ ਦੇ ਵਿੱਚ ਬਿਲਡਿੰਗ ਦੀ ਹਾਲਤ ਖਸਤਾ ਹੈ।
ਦੇਖੋ ਜੀ, ਐਸਕੇ ਇਨਫਰਾਸਟ੍ਰਕਚਰ ਜਿਹੜੀ ਪ੍ਰਾਈਵੇਟ ਲਿਮਟਿਡ ਆ, ਉੱਤੇ ਪਹਿਲੇ ਤਾਂ ਪਰਚਾ ਦਰਜ ਹੋਣਾ ਚਾਹੀਦਾ ਆ।
ਜੀ।
ਸ਼੍ਰੀ ਅਨਿਲ ਵਾਸੂਦੇਵਾ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਸਾਰਾ ਕਾਰਜਕ੍ਰਮ ਹੋਇਆ ਸੀ ਜਾਂ ਉਹਨਾਂ ਦੀ ਦੇਖ ਰੇਖ ਦੇ ਵਿੱਚ ਹੀ ਸਾਰਾ, ਸਤਪਾਲ ਸਿੰਘ ਸਹਾਇਕ ਟਰਸਟ ਇੰਜੀਨੀਅਰ ਨਗਰ ਸੁਧਾਰ ਟਰਸਟ, ਇਹਨਾਂ ਉੱਤੇ ਪਰਚੇ ਦਰਜ ਹੋਣੇ ਚਾਹੀਦੇ ਨੇ ਔਰ ਕ੍ਰਿਮੀਨਲ ਪਰਚੇ ਦਰਜ ਹੋਣੇ ਚਾਹੀਦੇ ਨੇ, ਜਿਹਦੇ ਨਾਲ ਕਿ ਅੱਗੇ ਤੋਂ ਆਉਣ ਵਾਲੇ ਵੀ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਵੀ ਇੱਕ ਸਬਕ ਹੋਏ।
ਪੁਲਿਸ ਪ੍ਰਸ਼ਾਸਨ ਵੀ ਇੱਥੇ ਬਹੁਤ ਪਹੁੰਚੇ ਹੋਏ ਨੇ, ਕੋਈ ਅਧਿਕਾਰੀ ਇੱਥੇ ਪਹੁੰਚੇ ਨੇ, ਕੋਈ ਤੁਹਾਨੂੰ ਕਿਸੇ ਤਰੀਕੇ ਦਾ ਆਸ਼ਵਾਸਨ ਦਿੱਤਾ ਗਿਆ ਕਿ ਥੱਲੇ ਆਓ ਤੁਹਾਡੀ ਗੱਲ ਕਰਵਾਉਣੀ ਕਿਸੇ ਦੇ ਨਾਲ?
ਨਹੀਂ, ਕੋਈ ਨਹੀਂ, ਨਹੀਂ, ਬਿਲਕੁਲ ਕਿਸੇ ਤਰ੍ਹਾਂ ਦਾ ਕੋਈ ਆਸ਼ਵਾਸਨ ਨਾ ਸਾਡੀ ਕੋਈ ਗੱਲ ਹੋਈ।
ਪੁਲਿਸ ਵੱਲੋਂ ਕੋਈ ਫੋਰਸਫੁਲੀ ਧਰਨਾ ਬੰਦ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ ਜੀ ਨਹੀਂ, ਕੋਈ ਪੁਲਿਸ ਨੇ ਕੋਈ ਨਹੀਂ।
ਬਾਕੀ ਮਾਹੌਲ ਠੀਕ ਹੈ ਇੱਥੇ?
ਬਿਲਕੁਲ ਠੀਕ ਮਾਹੌਲ ਹੈ ਜੀ, ਬਿਲਕੁਲ ਠੀਕ ਮਾਹੌਲ ਹੈ।
ਸੋ ਤੁਸੀਂ ਸਾਫ਼ ਤੌਰ ਤੇ ਸੁਣ ਚੁੱਕੇ ਹੋ ਕਿ ਪ੍ਰਦਰਸ਼ਨ ਦਾ ਕਾਰਨ ਕੀ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਇੱਥੇ ਕਈ ਵਾਰ ਯੋਗਰਾਜ ਜੀ ਦੇ ਵੱਲੋਂ ਪ੍ਰਦਰਸ਼ਨ ਵੀ ਕੀਤੇ ਗਏ ਨੇ ਤੇ ਕਈ ਵਾਰ ਪ੍ਰੈਸ ਕਾਨਫਰੰਸ ਵੀ ਕੀਤੇ ਗਏ, ਅਖਬਾਰਾਂ ਦੇ ਵਿੱਚ ਵੀ ਦਿੱਤਾ ਗਿਆ, ਕਿਉਂਕਿ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਹਾਲਤ ਜਿਹੜੀ ਹੈ ਉਹ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ ਇਸ ਇਮਾਰਤ ਦੀ। ਤੁਸੀਂ ਸਾਫ਼ ਤੌਰ ਤੇ ਇੱਥੇ ਦੇਖ ਸਕਦੇ ਹੋ ਕਿ ਤਰੀਕ ਲਿਖੀ ਹੋਈ ਹੈ ਜਿਨ੍ਹਾਂ ਨੇ ਉਦਘਾਟਨ ਕਰਵਾਇਆ ਸੀ, ਜਿਹੜੇ ਅਧਿਕਾਰੀ ਇੱਥੇ ਮੌਜੂਦ ਸਨ। ਤਕਰੀਬਨ ਹਜੇ ਇਹਨੂੰ 15 ਸਾਲ ਵੀ ਕੰਪਲੀਟ ਨਹੀਂ ਹੋਏ ਨੇ ਤੇ ਬਿਲਡਿੰਗ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ। ਵੱਡੇ ਸ਼ਹਿਰਾਂ ਦੀ ਗੱਲ ਕਰੀਏ ਤੇ ਅਜਿਹੀਆਂ ਬਿਲਡਿੰਗਾਂ ਜਿਹੜੀਆਂ ਬਹੁਤ ਜ਼ਿਆਦਾ ਸਾਲਾਂ, ਕਈ ਦਹਾਕੇ ਕੱਢ ਜਾਂਦੀਆਂ ਨੇ ਤੇ ਉਹਨਾਂ ਨੂੰ ਕੁਝ ਨਹੀਂ ਹੁੰਦਾ, ਪਰ ਇੱਥੇ ਇੱਕ ਦਹਾਕਾ ਕੰਪਲੀਟ ਹੋਣ ਤੋਂ ਬਾਅਦ ਹੀ ਇਹ ਬਿਲਡਿੰਗ ਦੀ ਹਾਲਤ ਖਸਤਾ ਹੋਣੀ ਸ਼ੁਰੂ ਹੋ ਗਈ ਹੈ, ਜਿਸ ਦੇ ਚੱਲਦਿਆਂ ਅੱਜ ਸ਼ਿਵ ਸੈਨਾ ਦੇ ਆਗੂ ਪ੍ਰਦਰਸ਼ਨ ਤੇ ਨੇ ਤੇ ਇਹਨਾਂ ਦਾ ਕਹਿਣਾ ਕਿ ਉਦੋਂ ਤੱਕ ਇਹ ਪ੍ਰਦਰਸ਼ਨ ਜਾਰੀ ਰਹੇਗਾ ਜਦੋਂ ਤੱਕ ਕੋਈ ਸੀਨੀਅਰ ਅਧਿਕਾਰੀ ਇੱਥੇ ਪਹੁੰਚ ਕੇ
ਇਹ ਪ੍ਰਦਰਸ਼ਨ ਤੁਸੀਂ ਦੇਖ ਰਹੇ ਹੋ ਕੀ ਹਾਲਾਤ ਆ ਇੱਥੋਂ ਦੇ ਕਲੋਨੀ ਦੇ, ਤੁਸੀਂ ਵੇਖ ਹੀ ਚੁੱਕੇ ਹੋ। ਇਹ ਸਭ ਕੁਝ ਟੁੱਟੇ ਹੋਏ, ਬਲਾਕ ਟੁੱਟੇ ਹੋਏ ਆ। ਇਹ ਵੇਖੋ, ਇੱਕ ਤੁਹਾਨੂੰ ਆਹ ਵਿਖਾ ਰਹੇ ਆ, ਇਹ ਕੰਧ ਬਾਹਰ ਆ ਚੁੱਕੀ ਆ। ਪਤਾ ਨਹੀਂ ਕਿਹੜੇ ਵੇਲੇ ਇਹ ਬਿਲਡਿੰਗ ਠਾਹ ਹੋ ਸਕਦੀ ਆ। ਇਹ 60 ਪਰਿਵਾਰ ਦੇ ਸਾਰੇ ਮਰ ਜਾਣਗੇ ਤੇ ਫਿਰ ਕਹਿ ਦੇਣਾ ਬੜਾ ਮਾੜਾ ਹੋ ਗਿਆ, ਇਹਨਾਂ ਨੂੰ ਦਿਓ ਲੱਖ ਲੱਖ। ਇਹ ਸਰਕਾਰ ਇਹੋ ਚਾਹੁੰਦੀ ਆ ਵੀ ਇਹ ਮਰ ਜਾਣ ਤੇ ਉਸ ਤੋਂ ਬਾਅਦ ਪ੍ਰੋਗਰਾਮ ਕੀਤਾ ਜਾਵੇ। ਇਹਦੀ ਭ੍ਰਿਸ਼ਟਾਚਾਰ ਦੇ ਵਿੱਚ ਸਾਡੇ ਯੋਗਰਾਜ ਸ਼ਰਮਾ ਜੀ, ਤੁਸੀਂ ਉੱਪਰ ਉਧਰ ਫੋਟੋ ਮਾਰ ਕੇ ਦੇਖ ਸਕਦੇ ਹੋ, ਟੈਂਕੀ ਤੇ ਚੜੇ ਆ। ਉਹ ਕਹਿੰਦੇ ਮੈਂ ਓਨਾ ਚਿਰ ਹੀ ਥੱਲੇ ਨਹੀਂ ਉਤਰਨਾ ਜਿੰਨਾ ਚਿਰ ਕੋਈ ਮੁੱਖ ਅਧਿਕਾਰੀ, ਮੇਨ ਅਧਿਕਾਰੀ ਆਣ ਕੇ ਸਾਨੂੰ ਆਸ਼ਵਾਸਨ ਨਹੀਂ ਦਿੰਦਾ ਵੀ ਇਹ ਬਿਲਡਿੰਗਾਂ ਨੂੰ ਠੀਕ ਕੀਤਾ ਜਾਊਗਾ, ਇਹ ਸਭ ਕੁਝ ਠੀਕ ਕੀਤੇ, ਇਹ ਲਿਫਟਾਂ ਨੂੰ ਠੀਕ ਕੀਤਾ ਜਾਊਗਾ, ਤੇ ਤਾਂ ਕਰਕੇ ਮੈਂ ਥੱਲੇ ਉਤਰਾਂਗਾ, ਨਹੀਂ ਤੇ ਮੈਂ ਉੱਪਰੋਂ ਥੱਲੇ ਨਹੀਂ ਉਤਰਾਂਗਾ।
ਸ਼ਿਵ ਸੈਨਾ ਆਗੂ ਟੈਂਕੀ ਤੇ ਚੜੇ ਨੇ ਤੇ ਵੱਡੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਕਰਪਸ਼ਨ ਕੀਤੀ ਗਈ ਹੈ, ਇੱਥੇ ਮੇਨਟੇਨੈਂਸ ਨਹੀਂ ਹੋਈ ਹੈ, ਤੇ ਕਿਵੇਂ ਦਾ ਜਿਹੜਾ ਇੰਪਰੂਵਮੈਂਟ ਟਰਸਟ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਇੰਪਰੂਵਮੈਂਟ ਟਰਸਟ ਮੈਨੂੰ ਵੀ ਪਤਾ ਲੱਗਾ ਹੋਣਾ ਹੀ, ਟੈਲੀਫੋਨਿਕਲੀ ਤੁਹਾਡੇ ਪੱਤਰਕਾਰ ਵੀਰਾਂ ਨੇ ਮੈਨੂੰ ਦੱਸਿਆ ਵੀ ਉੱਤੋਂ ਸ਼ਿਵ ਸੈਨਾ ਵਾਲੇ ਆਗੂ ਜਿਹੜੇ ਆ ਉਹ ਟੈਂਕੀ ਤੇ ਚੜੇ ਦੇ ਆ। ਮੈਂ ਆਇਆ ਹੀ ਆ ਅਜੇ, ਮੈਂ ਪੁੱਛਣਾ ਉਹਨਾਂ ਨੂੰ ਵੀ ਕੋਈ ਕੀ ਕਹਿੰਦੇ ਨੇ, ਜਿਹੜੇ ਕੋਈ ਇਲਜ਼ਾਮ ਲਾਏ ਨੇ ਉਹਨਾਂ ਨੂੰ ਵੈਰੀਫਿਕੇਸ਼ਨ ਕਰਾਂਗੇ ਵੀ ਉਹ ਕੀ ਨੇ, ਠੀਕ ਨੇ, ਗਲਤ ਨੇ, ਕਿੱਦਾਂ ਹੈ। ਜੇ ਕੋਈ ਕੰਮ ਕਰਾਉਣ ਵਾਲਾ ਉਹ ਕੰਮ ਕਰਾ ਕੇ ਦਿਆਂਗੇ ਤੇ ਉਹਨਾਂ ਨਾਲ ਬੈਠ ਕੇ ਗੱਲ ਕਰਕੇ ਤੇ ਸਾਰੀ ਰੂਪਰੇਖਾ ਤਿਆਰ ਕਰ ਲੈਂਦੇ।
ਪਰ ਲੰਬੇ ਸਮੇਂ ਤੋਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਮੱਸਿਆ ਬਾਰ-ਬਾਰ ਟਰਸਟ ਨੂੰ ਦੱਸੀ ਜਾਂਦੀ ਸੀ, ਪਰ ਹਜੇ ਤੱਕ ਕੋਈ ਹੱਲ ਨਹੀਂ ਹੋਇਆ ਉਸ ਚੀਜ਼ ਦਾ।
ਮੈਨੂੰ ਇਸ ਬਾਰੇ ਕੋਈ ਜ਼ਿਆਦਾ ਪਤਾ ਨਹੀਂ ਹੈ ਕਿਉਂਕਿ ਮੈਂ ਵੀ ਫਰੈਸ਼ਲੀ ਅਪਾਇੰਟਡ ਆ ਇੱਥੇ, ਤੇ ਜੇ ਕੋਈ ਇਦਾਂ ਦੀ ਗੱਲ ਹੋਏਗੀ, ਮੈਂ ਆਪਣੇ ਫੀਲਡ ਸਟਾਫ ਨਾਲ ਗੱਲ ਕਰ ਲੈਣਾ, ਜੇ ਕੋਈ ਇਦਾਂ ਦੀ ਗੱਲ ਹੋਏਗੀ ਤਾਂ ਉਹਨੂੰ ਰਿਮੂਵ ਕਰਤਾ ਜਾਏਗਾ।
ਸਰ, ਤੁਹਾਡੇ ਸੁਪਰਡੈਂਟ ਸਾਹਿਬ ਵੀ ਆਏ ਨੇ, ਈਓ ਸਾਹਿਬ ਵੀ ਹੈ, ਉਹਨਾਂ ਨੂੰ ਧਿਆਨ ਦੇ ਵਿੱਚ ਬਾਰ-ਬਾਰ ਪੱਤਰਕਾਰਾਂ ਦੇ ਵੱਲੋਂ ਵੀ ਲਿਆਂਦਾ ਗਿਆ ਕਿ ਟੈਂਕੀਆਂ ਦੇ ਵਿੱਚ ਗੰਦਾ ਪਾਣੀ ਹੈ ਇੱਥੇ, ਜਿਹੜੇ ਕਮਰੇ ਤੁਹਾਡੇ ਵੱਲੋਂ ਇੱਥੇ ਬਣਾਏ ਗਏ ਨੇ ਉਹ ਟੁੱਟ ਚੁੱਕੇ ਨੇ, ਬਾਥਰੂਮ ਟੁੱਟ ਚੁੱਕੇ ਨੇ, ਦਰਵਾਜ਼ੇ ਟੁੱਟ ਚੁੱਕੇ ਨੇ ਤੇ ਤੁਸੀਂ ਵੀ ਦੇਖ ਸਕਦੇ ਹੋ ਸਾਫ਼ ਤੌਰ ਤੇ ਕਿ ਬਿਲਡਿੰਗ ਵੀ ਕੋਲੈਪਸ ਹੋਣ ਵਾਲੀ ਹੈ।
ਮੈਂ ਫੇਰ ਕਹਿ ਰਿਹਾ ਨਹੀਂ, ਇਸ ਤਰ੍ਹਾਂ ਦੀ ਨਹੀਂ ਕੋਈ ਗੱਲ ਬਿਲਡਿੰਗ ਕਲੈਪਸ ਹੋਣ ਵਾਲੀ। ਜਿਹੜੀ ਕੋਈ ਪਲਸਤਰ ਵਗੈਰਾ ਜਾਂ ਇਹ ਉਹ ਹੈ ਨਾ, ਉਹ ਥੋੜਾ ਬਹੁਤਾ ਝੜਨ ਕਰਕੇ ਤੁਹਾਨੂੰ ਇਸ ਤਰ੍ਹਾਂ ਫੀਲ ਹੋ ਰਿਹਾ ਵੀ ਇਹ ਖਰਾਬੀ ਹੈ। ਫਿਰ ਵੀ ਉਹਦੇ ਬਾਰੇ ਆਪਾਂ ਕਨਫਰਮ ਕਰਨੇ ਆ, ਇਹਨੂੰ ਚੈੱਕ ਕਰਦੇ ਆ, ਸਾਰਾ ਕੁਝ ਦੇਖਦੇ ਆ। ਜੇ ਕੋਈ ਇਦਾਂ ਦੀ ਗੱਲ ਹੋਏਗੀ ਤੇ ਉਹ ਤੁਹਾਡੇ ਸਾਹਮਣੇ ਲਿਆਂਦੀ ਜਾਏਗੀ।
ਹੋਰ ਸੀਨੀਅਰ ਅਧਿਕਾਰੀ ਕੋਈ ਆ ਰਹੇ ਨੇ ਇੱਥੇ?
ਹਾਂ ਬਿਲਕੁਲ, ਮੈਂ ਸਾਰਿਆਂ ਨਾਲ ਗੱਲ ਕੀਤੀ ਹੈ, ਸਾਰੇ ਆ ਰਹੇ ਨੇ, ਸਾਰੇ ਆ ਕੇ ਗੱਲ ਕਰਦੇ ਆ।